我不要。 ਸਾਕਿਤ ਇਤਿਹਾਸ ਨੂੰ ਸਮਾਪਤ ਫਤਿਹਗੜ ਚੂੜੀਆਂ ਨਿਜੀ ਗਤੀ ਪਪਾ ਮਹਾਤਾ ਜੀ ਬਲਬਾਬਾ ਵਿਖੇ ਲਗੀਆਂ ਪਾਰੀ ਰੌਣਕਾਂ ਦੂਰ ਦੂਰ ਤੋਂ ਸੰਗਤਾਂ ਹੋਈਆਂ ਨਤਮਸਤਕ ਐਗਜ਼ੀਕਟਿਵ ਕਮੇਟੀ ਅਤੇ ਅਹਿਮ ਸ਼ਖਸੀਅਤਾਂ ਨੂੰ ਦਿੱਤਾ ਗਿਆ ਸਨਮਾਨ ਬਾਤਮ ਐਗਜ਼ੀਕਟਿਵ ਕਮੇਟੀ ਦੀ ਪੰਦਰਪਾਲ ਪਾਵਾ ਅੰਮ੍ਰਿਤ ਸਰ ਗਤੀ ਪਪਾ ਮਹਾਤਾ ਜੀ ਫਤਿਹਗੜ ਚੂੜੀਆਂ ਨਿਜੀ ਬਲਬਾਬਾ ਵਿਖੇ ਹਰ ਸਾਲ ਦੀ ਤਰ੍ਹਾਂ ਸਲਾਨਾ ਜੋੜ ਮੇਲਾ ਤੁਮਤਾ ਮਲ ਕਰਵਾਇਆ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਦੂਰ ਦੂਰ ਸੰਗਤਾਂ ਗਤੀ ਪਪਾ ਮਹਾਤਾ ਜੀ ਵਿਖੇ ਨਤਮਸਤਕ ਹੋਈਆਂ ਇਸ ਮੌਕੇ ਅਬਜੈਕਟਿਵ ਕਮੇਟੀ ਦੇ ਪ੍ਰਧਾਨ ਰਜਿੰਦਰ ਸਲਵਾਨ ਵਾਇਸ਼ ਪ੍ਰਧਾਨ ਜੁਧਿਆ ਜੋਸ਼ੀ ਕਾ ਸ਼ਿਰਪਮਨ ਜੀ ਸਲਵਾਨ ਮਨੋਦ ਸ਼ਰਮਾ ਚਚੀ ਡੋਗਰਾ ਰਮਨ ਸਲਵਾਨ ਲੇਖ ਰਾਜ ਸ਼ਰਮਾ ਸੁਖਦੇਵ ਜੋਸ਼ੀ ਪੂਸ਼ਨ ਜੋਸ਼ੀ ਬੀਸ਼ਮ ਡੋਗਰਾ ਸਮੇਤ ਹੋਰ ਵੀ ਅਹਿਮ ਸ਼ਖਸੀਅਤਾਂ ਬਾਬਾ ਮਹਾਤਾਜ ਜੀ ਮੰਦਰ ਪਲਪਾਵਾ ਵਿਖੇ ਪਹੁੰਚਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਦਾ ਸਵਾਗਤ ਕਰਦਿਆਂ ਧੰਨਵਾਦ ਕੀਤਾ ਗਿਆ ਇਸ ਮੌਕੇ ਕਰਵਾਈ ਗਏ ਅਖਾੜੇ ਵਿੱਚ ਗਾਇਕਾਂ ਅਤੇ ਹੋਰ ਕਲਾਕਾਰਾਂ ਕਾਰਾਂ ਵੱਲੋਂ ਆਪਣੀ ਕਲਾ ਦੀ ਚਾਹਤ ਦਿਖਾਈ ਅਤੇ ਵੱਖ-ਵੱਖ ਸ਼ਖਸੀਤਾਂ ਨੂੰ ਸਨਮਾਨਤ ਵੀ ਕੀਤਾ ਗਿਆ ਇਸ ਮੌਕੇ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ जी सदगुरु बाबा महादास जी की गति है बाबा महादास जी का जन्म 1616 सौ सोलह ईस्वी बीच होया तब से बाबा महादास जी इसी इस बल बाबा स्थान में तप किए हैं और यहाँ से बड़ी दूर दूर की संगत जुड़ी हुई है बाबा जो भी लोग अपने मनोकामनाएं लेके आते हैं वो यहाँ पूरी होती हैं यहाँ बौली साहेब है साल भर यहाँ लंगर चलते हैं महीने बारह महीने और जो भी संगत आती है आज बाबा जुड़े हुए हों तो सब कृपा बरसती है सभी खुशहाल मनोकामनाएं पूरी होके ही आके आए कहते हैं कि महाराज मेरी अरदास कबूल तो बाबा कर ले हैं और मेरा मनोकामनाएं पूरा हो गया इस तरह इस फतेहगढ़ चूड़िया नज़दीक जो भी दस पंद्रह पिंड हैं ये बाबा का मेला बड़ी धूमधाम के साथ बैसाखी का मनाया जाता है ਔਰ ਜੋ ਵੀ ਸ਼ਰਧਾਲੂ ਆਤੇ ਹਨ ਉਹਨਾਂ ਦੀ ਮਨੋ ਕਾਮਨਾਇ ਪੂਰੀ ਹੁੰਦੀ ਹੈ ਉਹਨਾਂ 'ਤੇ ਕਿਰਪਾ बरसती ਹੈ ਇਹ ਬਾਬਾਈ ਦਾ ਬਾਬਾ ਮਾਨ ਦਾਸ ਜੀ ਦੀ ਇਹ ਗੱਦੀ ਹੈ ਜੀ ਤੇ ਬੜਾ ਧੂਮ ਧਾਮ ਨਾਲ ਆਜਦਾ ਨਹੀਂ ਸਾਡੇ ਬਜ਼ੁਰਗਾਂ ਤੋਂ ਗਾਂ ਉਹਨਾਂ ਤੋਂ ਮਤਲਬ ਉੱਪਰ ਦੀਆਂ ਪੀੜ੍ਹੀਆਂ ਇੱਥੇ ਬੜੀ ਧੂਮ ਧਾਮ ਨਾਲ ਮਨਾਉਂਦੀਆਂ ਆ ਰਹੀਆਂ ਤੇ ਬਾਬਾਈ ਦੀ ਕਿਰਪਾ ਦੇ ਨਾਲ ਹਰ ਬੰਦੇ ਦੀ ਮਰਦ ਪੂਰੀ ਹੁੰਦੀ ਆ ਤੇ ਬੜਾ ਧੂਮ ਧਾਮ ਨਾਲ ਇੱਥੇ ਮੇਲਾ ਮਨਾਇਆ ਜਾਂਦਾ ਵਾ ਤੇ ਅੱਜ ਉਹੋ ਹੀ ਮੇਲਾ ਸੀ ਬੜੀ ਧੂਮ ਧਾਮ ਨਾਲ ਸਾਡੀ ਕਮੇਟੀ ਨਾਲ ਪਿੰਡ ਵਾਲੇ ਸਾਰੇ ਮਿਲ ਕੇ ਬੜੀ ਧੂਮ ਧਾਮ ਨਾਲ ਮੇਲਾ ਮਲਾ ਰਹੇ ਆ ਅਸੀਂ ਹਾਂਜੀ ਇਹ ਗਾਵੇਂ ਬਾਬਾਈ ਕਿਰਪਾਗਰਨ ਬਾਬਾ ਮਾਦਾਸ ਜੀ ਹਾਂਜੀ ਤੇ ਇਹਨਾਂ ਜੀ ਹੀ ਜਿਹੜਾ ਮੇਲਾ ਧੂਮ ਧਾਮ ਨਾਲ ਮਨਾਇਆ ਜਾਇਆ ਕਰੇਗਾ ਸੰਤਾਂ ਚ ਬਹੁਤ ਉਤਸ਼ਾਹ ਜੀ ਬਹੁਤ ਜ਼ਿਆਦਾ ਹਾਂਜੀ ਬਹੁਤ ਜ਼ਿਆਦਾ ਸੰਤਾਂ ਚ ਉਤਸ਼ਾਹ ਵਾ ਸੰਗਤਾਂ ਦੇ ਹਮਮਾ ਆ ਕੇ ਮੇਰੇ ਨਾਲ 25 ਤੋਂ 30 ਹਜ਼ਾਰ ਬੰਦਾ ਜਿਹੜਾ ਵਾ ਇੱਥੇ ਬਾਬਾਈ ਦੇ ਦਰਸ਼ਨ ਐਸ ਵੇਲੇ ਦਾ ਕਰ ਚੁੱਕਾ ਵਾ ਤੇ ਹਾਲੇ ਵੀ ਲਰਨਿੰਗ ਹੀ ਬਾਬਾ ਜੀ ਦੇ ਮਤਲਬ ਟੁੱਟ ਰਹੀ ਹੈ ਜੀ ਅਮੀਰ ਆ ਵੀ ਕਾफी ਇਹਦੀ ਗਿੰਦੀ ਜ਼ਿਆਦਾ ਜਾਊਗੀ ਬੋਲ ਬਾਬਾ ਮਹਾਦਾਸ ਦੀ ਜੈ ਅੱਜ ਬਲਬਾਵਾ ਫਤੇਗਾ ਚੂੜੀਆਂ ਦੇ ਲਾਗੇ ਵਿਸਾਖੀ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਇਹ ਬਾਬਾ ਮਹਾਦਾਸ ਜੀ ਦੀ ਗੱਦੀ ਹੈ ਫਤੇਗਾ ਚੂੜੀਆਂ ਦਾ ਔਰ ਹਿੰਦੂ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਹੈ ਇੱਥੇ ਬਿਨ ਨਪੇਦ ਭਾਵ ਤੋਂ ਸਾਰੀਆਂ ਜਾਤਾਂ ਆਣ ਕੇ ਬੜੇ ਉਤਸ਼ਾਹ ਨਾਲ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ ਅਤੇ ਇਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਅੱਜ ਕੋਈ 30 35000 ਬੰਦਾ ਇੱਥੇ ਬਾਬਾ ਮਹਾਦਾਸ ਜੀ ਦੇ ਦਰ ਤੇ ਆ ਕੇ ਸੀਸ ਨਵਾਉਂਦਾ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦਾ ਹੈ ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਕਮੇਟੀ ਅਤੇ ਸਾਰੇ ਸੱਜਣ ਫਤੇਗਰ ਚੋੜੀਆਂ ਦੇ ਹੋਰ ਵੀ ਨੌਜਵਾਨ ਸਭਾ ਜੇੜੀਆਂ ਵਾ ਇੱਥੇ ਆਣ ਕੇ ਸਾਰਿਆਂ ਦੀਆਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਔਰ ਮੈਂ ਇਨ੍ਹਾਂ ਸਾਰਿਆਂ ਦਾ ਬਹੁਤ ਆਤੀ ਧੰਨਵਾਦੀਆਂ ਜਿਹੜੇ ਆਈਆਂ ਜਾਂ ਸੰਗਤਾਂ ਦੀ ਵੱਧ ਤੋਂ ਵੱਧ ਸੇਵਾ ਕਰ ਰਹੇ ਹਨ ਲੋਕਾਂ 'ਚ ਵੀ ਬਹੁਤ ਅਤਿਸ਼ਾ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਅਸਥਾਨ ਦੇ ਉੱਤੇ ਵੱਧੋ ਵਦਾਓ ਅਤੇ ਖੁਸ਼ੀਆਂ ਪ੍ਰਾਪਤ ਕਰੋ ਹਰਦਵਾਰ ਦੀ ਵੀ ਸਾਡੀ ਸਲਾਮ ਆ ਉੱਥੇ 35 ਤੋਂ 40 ਕਮਰੇ ਆ ਏਸੀ ਕਮਰੇ ਆ ਕਿਸੇ ਵੀ ਇਲਾਕੇ ਦੇ ਆਦਮੀ ਨੇ ਜਾਂ ਕਿਸੇ ਹੋਰ ਨੇ ਵੀ ਜਾਣਾ ਹੋਵੇ ਉੱਥੇ ਦੁੱਧਾਧਾਰੀ ਮਹਾਜਨ ਭਵਨ ਦੇ ਨਾਲ ਸਾਡੀ ਬਾਬਾ ਮਹਾਦਾਸ ਜੀ ਦੀ ਬਹੁਤ ਸੋਹਣੀ ਸਲਾਮ ਆ ਬਹੁਤ ਅੱਛੀ ਵਿਵਸਥਾ ਆ ਆਪ ਉੱਥੇ ਜਾ ਸਕਦੇ ਹੋ ਰਹਿ ਸਕਦੇ ਹੋ ਹਰਦਵਾਰ ਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਬਾਬਾ ਜੀ ਤੇ ਜਾ ਸਕਦੇ ਹੋ ਇੰਨੀ ਗੱਲ ਕਰਦਾ ਹੋਇਆ ਆਪ ਨੂੰ ਤਾਂ ਸਾਰਿਆਂ ਦਾ ਮੈਂ ਅਤੀ ਧੰਨਵਾਦੀ ਹਾਂ ਇੱਕ ਵਾਰ ਫਿਰ ਬਾਬਾ ਮਹਾਦਾਸ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਆਪ ਦਾ ਜੈ ਸ਼੍ਰੀ ਦੀ ਰਾਮ ਜੀ ਅੱਜ ਅਸੀਂ ਪਿੰਡ ਬਲਪਾਵਾ ਵਿਖੇ ਮੰਦਿਰ ਬਾਬਾ ਮਹਾਦਾਸ ਜੀ ਦਾ ਉਹ ਤੇ ਅਸੀਂ ਡਾਟੇਸ਼ਨ ਕੈਂਪ ਲਗਾਇਆ ਹੈ ਪ੍ਰਧਾਨ ਸਾਹਿਬ ਨੀਰ ਅੰਕਲ ਔਰ ਸਲਵਾਨ ਅੰਕਲ ਦੀ ਅਗਵਾਈ ਤੇ ਅੱਜ ਅਸੀਂ ਕਿਸ਼ੇ ਭਾਈ ਦੇ ਸਹਿਯੋਗ ਨਾਲ ਬਲੱਡ ਕੈਂਪ ਲਗਾਣੇ ਆ ਇੱਥੇ ਸਾਡਾ ਦੂਸਰਾ ਕੈਂਪ ਹੈ ਸਾਲ ਬਾਅਦ ਕੈਂਪ ਨਹੀਂ ਲੱਗਾ ਹਰ ਮਿਲਨੇ ਤੇ ਹੋਂਦਾਂ ਕਦੇ 340 ਯੂਨਿਟ ਬਲੱਡ ਇਕੱਠਾ ਕਰ ਚੁੱਕੇ ਆਂ ਔਰ ਇਹ ਸਾਰਾ ਬਲੱਡ ਥੈਲਾਸੀਮੀ ਦੇ ਬਿਮਾਰੇ ਦੇ ਬੱਚਿਆਂ ਵਾਸਤੇ ਇਕੱਠਾ ਕੀਤਾ ਜਾਂਦਾ ਹੈ ਅਸੀਂ ਆਏ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਪਾਪਾ ਮਾਂ ਦਾ ਅਸੀਂ ਕਿਰਪਾ ਨਾਲ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਖੂਨਦਾਨ ਦਾ ਕੈਂਪ ਚੱਲਦਾ ਰਹੇ ਤਾਂ ਕਿ ਅਸੀਂ ਲੋੜਵੰਦ ਬੱਚਿਆਂ ਦਾ ਕੋਤੇ ਲੋੜਵੰਦ ਮਰੀਜ਼ਾਂ ਤੱਕ ਖੂਨ ਪਹੁੰਚਾ ਸਕੀਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਸਾਕੀ ਦਾ ਮੇਲਾ ਪਿੰਡ ਬਲਬਾਉ ਦੇ ਕਿ ਪਾਪਾ ਮਾਂ ਦਾ ਅਸੀਂ ਗੱਦੀ ਤੇ ਬਹੁਤ ਉਮਤਾ ਨਾਲ ਮਨਾਇਆ ਜਾ ਰਿਹਾ ਹੈ ਇਦੇ ਵਿੱਚ ਪ੍ਰਧਾਨ ਸ੍ਰੀ ਰਜਿੰਦਰ ਸਲਵਾਨ ਜੀ ਅਤੇ ਕੈਸ਼ੀਅਰ ਪਵਨ ਨਾਇਰ ਦੇ ਦੇਖ ਰਿਹਾ ਕਿ ਇੱਥੇ ਸਾਡੇ ਮੈਂਬਰ ਸਾਹਿਬ ਸ੍ਰੀ ਵਿਨੋਦ ਕੁਮਾਰ ਜੀ ਤੇ ਇਹਨਾਂ ਦੇ ਦੇਖ ਰਿਹਾ ਕਿ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਅਗਦਾ ਹਾਂ ਔਰ ਇੱਥੇ ਹਰ ਇੱਕ ਧਰਮ ਦੇ ਲੋਕੀ ਬਹੁਤ ਹੀ ਸ਼ਰਧਾ ਦੇ ਭਾਵਨਾ ਨਾਲ ਆਉਂਦੇ ਹਨ ਔਰ ਆਪਣੀ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੇ ਹਨ ਜੈ ਸ਼੍ਰੀ ਰਾਮ ਜੀ ਅੱਜ ਇਹਨਾਂ ਨੇ ਬਲੱਡ ਕੈਂਪ ਲਗਾਇਆ ਸੀਗਾ ਅਸੀਂ ਅੱਗੇ ਵੀ ਡੇਟ ਕਰ ਰਹੇ ਸੀਗੇ ਤੇ ਕਰਦੇ ਰਹਿਣੇ ਆ ਤੇ ਬਲੱਡ ਡੇਟ ਕਰਨਾ ਚਾਹੀਦਾ ਵਾ ਤੇ ਹੁਣ ਬਹੁਤ ਵਧੀਆ ਲੱਗ ਰਿਹਾ ਕਿ ਥੈਲਸੀਮੀਆ ਵਾਸਤੇ ਇਹਨਾਂ ਨੇ ਗਰੁੱਪ ਬੱਚਿਆਂ ਵਾਸਤੇ ਗਰੁੱਪ ਲਗਾਇਆ ਸੀਗਾ ਕਹਿੰਦੇ ਬਲੱਡ ਡੋਨੇਟ ਲਈ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਜਾਣੇ ਆ ਕੇ ਬਲੱਡ ਡੋਨੇਟ ਕਰੀਏ ਮੈਂ ਡਾਕਟਰ ਜੇਗੇ ਸ਼ਰਮਾ ਚੰਡੀਗੜ੍ਹੋਂ ਆਇਆ ਜੀ ਅਸੀਂ ਹਰ ਸਾਲ ਆਨੇ ਹਤੇ 올ਮੋਸਟ ਮਹੀਨੇ ਜੇ ਕੁਰੀ ਆਨੇ ਬਾਬਾ ਜੀ ਦੇ ਔਰ ਚੰਗਾ ਲੱਗਦਾ ਔਰ ਅੱਛਾ ਲੱਗਦਾ ਕਿ ਵੀ ਇਹੋ ਜਿਹੀ ਅਚੀ ਚੀਜ਼ਾ ਹੋਣ ਐਂਡ ਬੜੇ ਅੱਛੇ ਇੰਤਜ਼ਾਮ ਨੇ ਐਂਡ ਸਭ ਤੋਂ ਵੱਡੀ ਗੱਲ ਕੀ ਕਿ ਕੁੰਦਾਂ ਦਾ ਜਿਹੜਾ ਮਹਾਦਾਨ ਉਹਦੇ ਵਾਸਤੇ ਇੱਕ ਐਫਰਟ ਅੱਤੇ ਕੀਤਾ ਗਿਆ ਵਾ ਐਂਡ ਆਈ ਬੀਲੀਵ ਕਿ 100 ਤੋਂ ਤੇ ਹੋਗੇ ਹੋਣਗੇ ਜੀ 40 40 ਚਲੋ ਬਹੁਤ ਅੱਛਾ ਲੱਗਾ ਜੀ ਥੈਂਕ ਯੂ ਅੰਕਲ ਦੀ ਬੇਟੀ ਨੇ ਵੀ ਬੈਟ ਟੂ ਕੀਤਾ ਅਸੀਂ ਇਹਨਾਂ ਦਾ ਆਇਆ ਹੈ ਤਾਂ ਬਹੁਤ ਬਹੁਤ ਵੈਲਕਮ ਕਰਦੇ ਆਂ ਉਹਨਾਂ ਮੌਕਾ ਨਾਲ ਤੰਦਰੁਸਤੀ ਬਣਾ ਮੈਂ ਮੈਂ ਸਾਲ ਜਿੱਦ ਇੱਕ ਵਾਰੀ ਜੂ ਕਰਦਾ ਜੀ